PUNJAB LIVE 88 channel ਤੇ ਤੁਹਾਡਾ ਸਵਾਗਤ ਹੈ। 21 ਸਾਲਾ ਜਸਕੀਰਤ ਸਿੰਘ ਦੇ ਇੰਡੀਅਨ ਆਰਮੀ 'ਚ ਲੈਫਟੀਨੈਂਟ ਬਣਨ ਤੇ ਲਾਇਨਸ ਕਲੱਬ ਵੱਲੋਂ ਕੀਤਾ ਸਨਮਾਨਿਤ। ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਰਣੀਆਂ ਦੇ ਜੰਮਪਲ 21 ਸਾਲਾ ਜਸਕੀਰਤ ਸਿੰਘ ਨੇ ਇੰਡੀਅਨ ਆਰਮੀ ਵਿੱਚ ਲੈਫਟੀਨੈਂਟ ਬਣ ਕੇ ਆਪਣੇ ਮਾਪਿਆਂ ਸਮੇਤ ਪੂਰੇ ਇਲਾਕੇ ਦਾ ਨਾਮ ਰੋਸ਼ਨ ਕੀਤਾ। ਲੈਫਟੀਨੈਂਟ ਜਸਕੀਰਤ ਸਿੰਘ ਦੇ ਗ੍ਰਹਿ ਪਿੰਡ ਰਣੀਆਂ ਵਿਖੇ ਲਾਇਨਸ ਕਲੱਬ ਕਾਹਨੂੰਵਾਨ ਗੌਰੂ ਦੇ ਪ੍ਰਧਾਨ ਬਲਜਿੰਦਰ ਸਿੰਘ ਸੈਣੀ ਅਤੇ ਪੀਆਰਓ ਲਾਇਨਸ ਲਖਵਿੰਦਰ ਸਿੰਘ ਚਾਹਲ, ਸਾਬਕਾ ਸਰਪੰਚ ਰਣੀਆਂ ਦੇ ਪ੍ਰਬੰਧਾਂ ਹੇਠ ਲੈਫਟੀਨੈਂਟ ਜਸਕੀਰਤ ਸਿੰਘ ਨੂੰ ਫੁੱਲਾਂ ਦਾ ਗੁਲਦਸਤਾ ਦੇ ਕੇ ਅਤੇ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਸੁਨਹਿਰੇ ਭਵਿੱਖ ਦੀ ਕਾਮਨਾ ਕਰਦੇ ਹੋਏ ਉਮੀਦ ਜਤਾਈ ਕਿ ਉਹ ਆਪਣੀ ਅਹਿਮ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾਉਂਦੇ ਹੋਏ ਆਪਣੇ ਦੇਸ਼ ਦੀ ਆਨ ਬਾਨ ਅਤੇ ਸ਼ਾਨ ਨੂੰ ਹੋਰ ਚਾਰ ਚੰਨ ਲਗਾਉਣਗੇ। ਇਸ ਮੌਕੇ ਤੇ ਪ੍ਰਧਾਨ ਬਲਜਿੰਦਰ ਸਿੰਘ ਸੈਣੀ, ਪੀਆਰਓ ਲਾਇਨਸ ਲਖਵਿੰਦਰ ਸਿੰਘ ਚਾਹਲ, ਲਾਇਨ ਹਰਦੇਵ ਸਿੰਘ ਸਠਿਆਲੀ, ਲਾਇਨ ਹਰਪਾਲ ਸਿੰਘ ਬੁੱਢਾਕੋਟ, ਲਾਇਨ ਗੁਰਚਰਨ ਸਿੰਘ ਐਸਡੀਓ, ਸਰਪੰਚ ਸੁਖਦੇਵ ਸਿੰਘ ਰਣੀਆਂ, ਮਲਕੀਤ ਸਿੰਘ ਰਣੀਆਂ ਸਮੇਤ ਹੋਰ ਸ਼ਖਸੀਅਤਾਂ ਨੇ ਲੈਫਟੀਨੈਂਟ ਜਸਕੀਰਤ ਸਿੰਘ ਨੂੰ ਉਹਨਾਂ ਦੇ ਪਿਤਾ ਸਰਦਾਰ ਰਘਬੀਰ ਸਿੰਘ, ਮਾਤਾ ਬਲਜੀਤ ਕੌਰ ਅਤੇ ਭੈਣ ਨਵਪ੍ਰੀਤ ਕੌਰ ਨੂੰ ਇਸ ਵੱਡੀ ਕਾਮਯਾਬੀ ਤੇ ਵਧਾਈ ਦਿੰਦੇ ਹੋਏ ਸ਼ੁਭ ਇੱਛਾਵਾਂ ਦਿੱਤੀਆਂ। ਲੈਫਟੀਨੈਂਟ ਜਸਕੀਰਤ ਸਿੰਘ ਨੇ ਸਨਮਾਨਿਤ ਕਰਨ ਵਾਲੀਆਂ ਸ਼ਖਸੀਅਤਾਂ ਦਾ ਧੰਨਵਾਦ ਕਰਦਿਆਂ ਦੱਸਿਆ ਕਿ ਸਖਤ ਮਿਹਨਤ ਅਤੇ ਮਾਪਿਆਂ ਦੇ ਅਸ਼ੀਰਵਾਦ ਨਾਲ ਮੁਕਾਮ ਹਾਸਲ ਹੋਇਆ ਹੈ। ਇਸ ਮੌਕੇ ਤੇ ਲੈਫਟੀਨੈਂਟ ਜਸਕੀਰਤ ਸਿੰਘ ਦੇ ਪਿਤਾ ਸਰਦਾਰ ਰਘਬੀਰ ਸਿੰਘ ਅਤੇ ਮਾਤਾ ਬਲਜੀਤ ਕੌਰ ਨੇ ਵਾਹਿਗੁਰੂ ਜੀ ਦਾ ਕੋਟ-ਕੋਟ ਸ਼ੁਕਰਾਨਾ ਕਰਦਿਆਂ ਘਰ ਪਹੁੰਚੀਆਂ ਸ਼ਖਸੀਅਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਬਲਵਿੰਦਰ ਸਿੰਘ, ਕਸ਼ਮੀਰ ਸਿੰਘ, ਗੁਰਵਿੰਦਰ ਸਿੰਘ, ਨਵਜੋਤ ਸਿੰਘ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮੇਰਾ ਨਾਮ ਜਸਕੀਰਤ ਸਿੰਘ ਹੈ ਤੇ ਮੈਂ ਲੈਫਟੀਨੈਂਟ ਕਮਿਸ਼ਨ ਹੋਇਆ ਇੰਡੀਅਨ ਆਰਮੀ 'ਚ।
ਤੇ ਜਿਹੜੀ ਨਵੀਂ ਜਨਰੇਸ਼ਨ ਆ ਹੁਣ ਆਉਣ ਵਾਲੀ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਮਿਹਨਤ ਹੀ, hard work is the key to success ਆ, ਠੀਕ ਹੈ। ਜਿਹੜਾ ਮਿਹਨਤ ਆ, ਅੱਜ ਕੱਲ੍ਹ ਬੱਚੇ ਸੋਚਦੇ ਆ ਕਿ ਸਮਾਰਟ ਵਰਕ ਆ ਜਿਹੜਾ ਉਹ ਆ, but hard work is the only thing.
ਦੇਖਿਆ ਗਿਆ।
ਮੁੱਢਲੀ ਜਿਹੜੀ ਸਿੱਖਿਆ ਵਾ, ਕਿੱਥੋਂ ਪ੍ਰਾਪਤ ਕੀਤੀ ਤੁਸੀਂ?
ਮੈਂ ਆਪਣੀ ਸੀਨੀਅਰ ਸੈਕੰਡਰੀ ਸਿੱਖਿਆ ਜਿਹੜੀ ਆ ਉਹ ਸੈਨਿਕ ਸਕੂਲ ਕਪੂਰਥਲਾ ਤੋਂ ਕੀਤੀ। ਫਿਰ ਉਸ ਤੋਂ ਬਾਅਦ ਮੈਂ ਐਨਡੀਏ ਯੂਪੀਐਸਸੀ ਰਿਟਨ ਕਲੀਅਰ ਕੀਤਾ ਤੇ ਮੈਂ ਆਪਣੀ ਬਾਅਦ ਚੋਂ ਟ੍ਰੇਨਿੰਗ ਐਨਡੀਏ ਜਾ ਕੇ ਕੀਤੀ।
ਕਿੰਨੇ ਏਜ ਤੁਹਾਡੀ ਹੁਣ?
ਹਾਂਜੀ, ਮੈਂ 21 ਸਾਲਾਂ ਦਾ ਸੀ।
21 ਸਾਲਾਂ ਦੇ ਵਿੱਚ ਤੁਸੀਂ ਬਹੁਤ ਵੱਡਾ ਜਿਹੜਾ ਮੁਕਾਮ ਹਾਸਲ ਕੀਤਾ ਆ।
ਹਾਂਜੀ।
ਔਰ ਕੁਝ ਲੋਕੀ ਜਿਹੜੇ ਨੌਜਵਾਨ ਜਿਹੜੇ ਨਸ਼ੇ ਵੱਲ ਤੁਰੇ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਦੇਖੋ, ਮੈਂ ਜੋ ਮੰਨਦਾ ਹਾਂ, ਜੋ 17 ਤੋਂ ਲੈ ਕੇ 25 ਸਾਲ ਤੱਕ ਦੀ ਏਜ ਆ, ਇਹ ਡਿਸਾਈਡਿੰਗ ਏਜ ਹੁੰਦੀ ਹੈ ਤੇ ਅੱਜ ਕੱਲ ਫੋਨ ਹੋਣ ਦੇ ਕਰਕੇ ਬਹੁਤ ਜ਼ਿਆਦਾ ਇਫੈਕਟ ਪਾਉਂਦੀ ਆ।
ਤੇ ਇਸ ਟਾਈਮ ਤੇ ਥੋੜਾ ਘਰਦਿਆਂ ਨੂੰ ਅਵੇਅਰ ਹੋਣਾ ਚਾਹੀਦਾ ਕਿ ਸਾਡਾ ਬੱਚਾ ਕੀ ਕਰਦਾ ਹੈ। ਜਨਰਲੀ ਘਰਦੇ ਕੀ ਕਰਦੇ ਆ ਕਿ ਆਪਣੇ ਬੱਚੇ ਨੂੰ ਖੁੱਲੀ ਛੁੱਟੀ ਦੇ ਦਿੰਦੇ ਆ ਕਿ ਜੋ ਵੀ ਬੱਚਾ ਕਰਦਾ ਪਿਆ ਉਹਨੂੰ ਟੋਕਣਾ ਨਹੀਂ ਆ, ਕਿਉਂਕਿ ਅੱਜ ਕੱਲ ਮੇਨ ਇਹ ਗੱਲ ਹੋ ਰਹੀ ਹੈ ਕਿ ਵੈਸਟਰਨ ਕਲਚਰ ਆਪਾਂ ਅਪਲਾਈ ਕਰਦੇ ਪਏ ਆ ਕਿ ਬਾਹਰ ਲੋਕਾਂ ਦੇ ਬੱਚਿਆਂ ਨੂੰ ਕੁਝ ਨਹੀਂ ਕਹਿੰਦੇ, ਤਾਂ ਆਪਾਂ ਉਹੀ ਚੀਜ਼ਾਂ ਆਪਣੇ ਘਰੇਲੂ ਚ ਲਿਆਉਂਦੇ ਆ। ਜੋ ਮੈਂ ਮੰਨਦਾ ਹਾਂ, 17 ਤੋਂ 25 ਸਾਲ ਦੀ ਜਿਹੜੀ ਏਜ ਆ, ਉਹੀ ਮੇਨ ਏਜ ਆ, ਉਦੋਂ ਘਰਦਿਆਂ ਨੂੰ ਥੋੜਾ ਚੈੱਕ ਰੱਖਣਾ ਚਾਹੀਦਾ। ਬਾਕੀ ਬੱਚੇ ਨੂੰ ਵੀ ਆਪਣਾ ਵੇਖਣਾ ਚਾਹੀਦਾ ਹੈ ਕਿ ਛੋਟੀ ਉਮਰ ਤੋਂ ਹੀ ਸੋਚਣਾ ਚਾਹੀਦਾ ਕਿ ਮੇਰਾ ਕੀ ਟੀਚਾ ਹੈ ਤੇ ਮੈਂ ਉਹਨੂੰ ਹਾਸਲ ਕਿੱਦਾਂ ਕਰਨਾ ਹੈ।
ਇਹ ਜਿਹੜੀ ਕਾਮਯਾਬੀ ਹੈ, ਇਹਦੇ ਪਿੱਛੇ ਕਿਹਦਾ ਹੱਥ ਮੰਨਦੇ ਹੋ ਤੁਸੀਂ?
ਇਹ 'ਚ ਮੈਂ ਸਭ ਤੋਂ ਵੱਡਾ ਹਾਸਲ ਮੈਂ ਆਪਣੇ ਘਰਦਿਆਂ ਦਾ ਹੀ ਮੰਨਦਾ ਹਾਂ, ਠੀਕ ਹੈ, ਕਨਸਟੈਂਟਲੀ ਮੇਰੇ ਫਾਦਰ ਸਾਹਿਬ, ਜਿਨ੍ਹਾਂ ਨੇ ਮੈਨੂੰ ਪਹਿਲਾਂ, ਉਹ ਖੁਦ ਇਟਲੀ ਸੀ, ਉਹਨਾਂ ਨੇ ਫਿਰ ਉੱਥੋਂ ਵਾਪਿਸ ਆਏ ਤੇ ਉਹਨਾਂ ਨੇ ਇਹ ਸੋਚਿਆ ਸੀ ਕਿ ਮੈਂ ਇਹਨੂੰ ਕਿਤੇ ਨਾ ਕਿਤੇ ਕੋਈ ਚੰਗੀ ਜਗ੍ਹਾ ਸਕੂਲੇ ਪੜ੍ਹਾਉਣਾ ਹੈ। ਉਹਨਾਂ ਨੇ ਹੱਥ ਪੈਰ ਮਾਰੇ, ਫਿਰ ਮੈਨੂੰ ਸੈਨਿਕ ਸਕੂਲ ਕਪੂਰਥਲਾ ਐਡਮਿਸ਼ਨ ਦਵਾਈ। ਫਿਰ ਸੈਨਿਕ ਸਕੂਲ
ਜਿਹੜਾ ਵਿਦੇਸ਼ਾਂ 'ਚ ਨੌਜਵਾਨ ਜਾਣ ਦਾ ਜ਼ਿਆਦਾ ਰੁਝਾਨ ਵਧਿਆ ਵਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਮੈਂ ਤੇ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਆਪਣੀ ਐਜੂਕੇਸ਼ਨ ਆ, ਇਹੀ ਮੇਨ ਮੋਟਿਵ ਰੱਖਣਾ ਵਾ। ਇੱਥੇ ਜਦੋਂ ਆਪਣੇ ਐਨਵਾਇਰਮੈਂਟ ਹੀ ਇਦਾਂ ਦਾ ਬਣ ਚੁੱਕਿਆ ਹੈ ਕਿ ਲੋਕ ਸਾਰੇ ਇੱਕ ਦੂਜੇ ਨੂੰ ਕਹਿੰਦੇ ਆ ਕਿ ਚਲੋ ਬਾਹਰ ਚੱਲਦੇ ਆ, ਬਟ ਇੰਡੀਆ 'ਚ ਵੀ ਆਪਾਂ ਮਿਹਨਤ ਕਰਕੇ ਚੰਗੇ ਅਹੁਦਿਆਂ ਤੇ ਪਹੁੰਚ ਸਕਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਉਸ ਅਕਾਲ ਪੁਰਖ ਦੀ ਕਿਰਪਾ ਦੇ ਸਦਕਾ ਸਾਡੇ ਪਿੰਡ ਰਣੀਏ ਦੇ ਵਿੱਚੋਂ ਇਹ ਪਹਿਲਾ ਬੱਚਾ ਜਸਕੀਰਤ ਸਿੰਘ ਜੋ ਲੈਫਟੀਨੈਂਟ ਸਿਲੈਕਟ ਹੋਇਆ ਹੈ ਤੇ ਕਮਿਸ਼ਨਡ ਕਰਕੇ ਲੈ ਕੇ ਤੇ ਇਹ ਬੇਟਾ ਜਿਹੜਾ ਇਹ ਹੁਣ ਸਾਡੇ ਕੋਲ ਆਇਆ ਹੈ। ਇਹ ਸਾਡੇ ਪਿੰਡ ਰਣੀਏ ਵਾਸਤੇ ਬਹੁਤ ਹੀ ਮਾਣ ਦੀ ਗੱਲ ਆ। ਉਧਰੋਂ ਸਾਡੇ ਨਾਲ ਇਸ ਵੇਲੇ ਇਹਨੂੰ ਸਨਮਾਨਿਤ ਕਰਨ ਵਾਸਤੇ ਲਾਇਨਜ਼ ਕਲੱਬ ਕਾਹਨੂੰਵਾਨ ਗੌਰਵ ਤੋਂ ਪ੍ਰਧਾਨ ਸਾਡੇ ਬਲਜਿੰਦਰ ਸਿੰਘ ਸੈਣੀ ਜੀ, ਉਹ ਆਏ ਨੇ। ਪਿੰਡ ਦੇ ਮੈਂ ਸਾਬਕਾ ਸਰਪੰਚ ਲਖਵਿੰਦਰ ਸਿੰਘ, ਮੌਜੂਦਾ ਸਰਪੰਚ ਸੁਖਦੇਵ ਸਿੰਘ, ਅਸੀਂ ਇਸ ਬੱਚੇ ਨੂੰ ਇਹਨੇ ਸਾਡੇ ਪਿੰਡ ਦਾ ਮਾਣ ਵਧਾਇਆ, ਅਸੀਂ ਇਹਦਾ ਮਾਣ ਵਧਾਉਣ ਵਾਸਤੇ ਇਹਦੇ ਮਾਂ ਪਿਓ ਨੂੰ, ਜਿਨ੍ਹਾਂ ਨੇ ਇਹਨੂੰ ਚੰਗੇ ਸੰਸਕਾਰ ਦਿੱਤੇ ਤੇ ਚੰਗੇ, ਅਸੀਂ ਬਹੁਤ ਬਹੁਤ ਵਧਾਈ ਦਿੰਦੇ ਆ ਤੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਹੇ ਵਾਹਿਗੁਰੂ, ਇਹਨੇ ਦੇਸ਼ ਦੀ ਸੇਵਾ ਦੇ ਵਿੱਚ ਜੌਬ ਜਿਹੜੀ ਆ ਇਹਨੂੰ ਮਿਲੀ ਆ, ਇਹ ਬੜੀ ਤਨਦੇਹੀ ਨਾਲ ਆਪਣੀ ਜੌਬ ਕਰੇ ਤੇ ਮਿਹਰ ਭਰਿਆ ਹੱਥ ਇਸ ਬੱਚੇ ਤੇ ਰੱਖੇ ਤੇ ਹੋਰ ਤਰੱਕੀਆਂ ਜਨਰਲ ਦੇ ਅਹੁਦੇ ਤੱਕ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਅਸੀਂ ਜਸਕੀਰਤ ਸਿੰਘ ਨੂੰ ਵਧਾਈ ਦਿੰਦੇ ਹਾਂ, ਜਿਹੜਾ ਸਾਡੇ ਪਿੰਡ ਚੋਂ ਇਹ ਬੱਚੇ ਨੇ ਚੰਗੀ ਮਿਹਨਤ ਕਰਕੇ, ਚੰਗੀ ਐਜੂਕੇਸ਼ਨ ਲੈ ਕੇ ਇਹ ਅਹੁਦੇ ਤੇ ਪਹੁੰਚਿਆ। ਮਹਾਰਾਜ ਇਹਨੂੰ ਹੋਰ ਪਦਵੀਆਂ ਉੱਤੇ ਕਰੇ, ਇਮਾਨਦਾਰੀ ਨਾਲ ਆਪਣੀ ਜਿਹੜੀ ਸੇਵਾ ਉਹ ਨਿਭਾਏ। ਪਰਿਵਾਰ ਨੂੰ, ਸਰਦਾਰ ਰਘਬੀਰ ਸਿੰਘ ਨੂੰ, ਇਹਦੇ ਪਰਿਵਾਰ ਨੂੰ, ਸਭ ਨੂੰ ਮੈਂ ਵਧਾਈ ਦਿੰਦਾ ਜੀ।
ਜਿੱਦਾਂ ਕਿ ਇਸ ਬੱਚੇ ਨੇ ਤਰੱਕੀ ਕੀਤੀ ਆ, ਪਿੰਡ ਵਾਸਤੇ ਬਹੁਤ ਮਾਣ ਵਾਲੀ ਗੱਲ ਆ। ਬਾਕੀ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਬਾਕੀ ਬੱਚੇ ਵੀ ਇਹਦੇ ਵਾਂਗਰ ਤਿਆਰੀ ਕਰਕੇ ਜੀ ਸਾਰੇ ਇੱਥੋਂ ਤੱਕ ਪਹੁੰਚਣ, ਨਸ਼ਿਆਂ ਤੋਂ ਰਹਿਤ ਰਹਿਣ, ਚੰਗੇ ਪਾਸੇ ਲੱਗਣ ਦੇ ਇੱਥੋਂ ਤੱਕ ਪਹੁੰਚ ਸਕਦੇ ਆ ਜੀ।
ਸਭ ਤੋਂ ਪਹਿਲਾਂ ਤਾਂ ਸਤਿਗੁਰੂ ਮਹਾਰਾਜ ਦਾ, ਪਰਮਾਤਮਾ ਦਾ ਧੰਨਵਾਦ ਕਰਦੇ ਹਾਂ, ਜਿਹਨੇ ਬੁੱਧੀ ਪਾਉਂਦਾ ਵਾ ਸੱਚੇ ਪਾਤਸ਼ਾਹ ਹਰ ਇੱਕ ਦੇ ਬੱਚੇ ਨੂੰ ਇਹੋ ਜਿਹੀ ਬੁੱਧੀ ਪਾਵੇ ਜੋ ਕਿ ਮਿਹਨਤ ਕਰੇ, ਚੰਗੀ ਪੜ੍ਹਾਈ ਕਰੇ ਤੇ ਇਹਨਾਂ ਅਹੁਦਿਆਂ ਤੇ ਜਾਵੇ। ਸਭ ਤੋਂ ਵੱਡਾ ਘੁੰਮਣ ਪਾਤਸ਼ਾਹ ਮਹਾਰਾਜ ਦਾ ਕੋਟ ਕੋਟ ਅਸੀਂ ਧੰਨਵਾਦ ਕਰਦੇ ਹਾਂ ਸੱਚੇ ਪਾਤਸ਼ਾਹ ਨੇ ਜਿਹਨੇ ਇਸ ਪਾਸੇ ਲਾਇਆ ਵਾ। ਇਹ ਤਾਂ ਸਭ ਤੋਂ ਵੱਡੀ ਦੇਣ ਹੀ ਇਹਨਾਂ ਪਿੰਡ ਵਾਲਿਆਂ ਦੀ ਆ, ਕਿਉਂਕਿ ਜੋ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਰ ਵੇਲੇ ਤੁਰਦੇ ਆ। ਜਦੋਂ ਵੀ ਕੋਈ ਵੀ ਕਿਸੇ ਵੇਲੇ ਵੀ ਸਾਨੂੰ ਕੋਈ ਵੀ ਕੰਮ ਦੀ ਲੋੜ ਪੈਂਦੀ ਆ, ਇੱਕ ਫੋਨ ਕਰੀਏ ਤਾਂ ਉਹ ਪਹਿਲਾਂ ਹਾਜ਼ਰ ਹੋ ਜਾਂਦੇ ਆ। ਮਤਲਬ ਫੋਨ ਇਹ ਨਹੀਂ ਵੀ ਕਿਸੇ ਨੇ ਚੁੱਕਣਾ ਨਹੀਂ ਜਾਂ ਕਿੱਦਾਂ ਵਾ। ਸਭ ਤੋਂ ਵਧੀਆ ਗੱਲ ਇਹ ਆ ਸਾਡੇ ਪਿੰਡ ਦੀ ਵੀ ਬੜਾ ਇਤਫਾਕ ਵਾ, ਕੋਈ ਗੱਲ ਨਹੀਂ ਇਹੋ ਜਿਹੀ ਪਿੰਡ ਵਿੱਚ, ਹਰ ਵੇਲੇ ਮਤਲਬ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਆ।
ਤੇ ਵੀ ਮੈਂ ਬਹੁਤ ਧੰਨਵਾਦ ਕਰਦੇ ਹਾਂ।
ਤੇ ਸਾਰੇ ਆਏ ਹੋਏ ਮੌਜੂਦਾ ਸਰਪੰਚ, ਸਾਬਕਾ ਸਰਪੰਚ, ਲਾਇਨਸ ਕਲੱਬ, ਜਿੰਨੇ ਵੀ ਭੈਣ ਭਰਾ ਆ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ।
ਆਤਮਾ ਦੀ ਮਿਹਰ ਹੋਈ ਹੈ ਸਤਿਗੁਰ ਦੀ।
ਇਹ ਬੱਚੇ ਦਾ ਨਾਮ ਦੱਸ ਦਿਓ। ਕਿੰਨਾ ਬੱਚਾ ਪੜ੍ਹਿਆ ਇਹ ਦੱਸ ਦਿਓ।
ਜਸਕੀਰਤ ਸਿੰਘ। ਤੇ ਪਲੱਸ 2 ਕਰਕੇ ਗਿਆ।
ਠੀਕ ਹੈ। ਤੇ ਕੀ ਮਾਣ ਮਹਿਸੂਸ ਕਰਦੇ ਜੀ?
ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਪਰਮਾਤਮਾ ਦਾ, ਬੜੀ ਖੁਸ਼ੀ ਵਾਲੀ ਗੱਲ।